ਆ ਮੂੰਹ ਬਣਾਉਂਦਾ ਵੰਨ ਸਵੰਨੇ।
ਆ ਕੇ ਪੁੱਤਰ
ਆ ਲੈ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ?
ਇਹ ਕੰਮ ਪਏ ਯਾਰ, ਕਿੱਥੋਂ ਦੇ ਮਾਰੇ ਇਹਨੂੰ ਇਹ ਰੋਟੀ ਮੇਰੀ ਇਹ ਮੇਰੀ ਰੋਟੀ ਹੈ ਕਰੀਆ ਫਿਰ।
ਆਪਾਂ ਪਰਨਾ ਪਰਨਾ ਲਾਇਆ ਆ, ਨਵੇਂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਤਾਂ ਅੱਗਾ ਲੜਾਈ ਹੋ ਗਈ ਸਾਡੀ ਉਹਨੇ ਭਰਾਵਾਂ ਦੀ।
ਉਹਨੂੰ ਗੁੰਨਣ ਦੇ ਤੂੰ ਆ ਥੋੜਾ ਸੋਚਦੀ ਹੈ ਤੇਰੇ ਤੇ।
ਮੈਂ ਪੇਲੇ ਕਰਨੇ ਭਰਾ ਮੈਂ ਤੇ ਮੈਂ
ਉਹ ਭਰਾਵਾ, ਗੱਲ ਤੇ ਕੋਈ ਨਹੀਂ ਹੋਈ ਹੈ, ਤੇ ਗੱਲ ਤੇ ਗੱਲ ਤੇ ਕੋਈ ਨਹੀਂ ਹੋਈ।
ਹਾਂ ਤੂੰ ਬਣਾਈ ਆ ਬਲੌਗ ਤੂੰ ਤੂੰ ਮਾਰਨਾ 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 ਲੋਕ ਦੀ ਠੀਕ ਹੈ।
ਉਹ ਲੜੀ ਜਾਂਦਾ, ਔਖਾ ਆ ਵਾ ਸਵੇਰ ਦੋ ਆ ਰੋਟੀਆਂ ਖਾਂਦਾ ਨਹੀਂ, ਜੇ ਰੋਟੀਆਂ ਮਿਲਦੀਆਂ ਇਹ ਲੜੀ ਜਾਂਦਾ ਗਾੜੀਆਂ।
ਪਕੌੜੇ ਵੀ ਆਪ ਦੇ ਕੋਲੇ ਪਤਾ ਮੈਂ ਆਹ ਦੇ ਪਕੌੜੇ ਵੀ ਆਪ ਦੇ ਮੈਂ ਪਕਾਉਣਾ, ਠੀਕ ਹੈ ਨਾ?
ਕਿਹੜੇ ਪਕੌੜੇ?
ਮੈਂ ਕਿਹਾ ਕਿਸੇ ਦੇ ਪਕੌੜੇ ਖਾਂਦਾ ਮੈਂ ਆਪਣੇ ਪਕਾਉਣਾ।
ਅਸੀਂ ਵੀ ਕਿਸੇ ਤੇ ਡਿਪੈਂਡ ਨਹੀਂ ਹੈਗੇ।
ਹਾਂ
ਉਹ ਮੂੰਹ ਬਣਾਉਂਦਾ ਵੰਨ ਸਵੰਨੇ, ਅਸੀਂ ਆਪੇ ਬਣਾ ਕੇ ਆਪਣੇ ਖਾ ਸਕਦੇ ਆ, ਹਨਾ?
ਉਹ ਕਰ ਗਿਆ ਕਰ ਗਿਆ ਫਿਰ।
ਆਹੋ, ਆ ਭਾਂਡੇ ਪਤਾ ਨਹੀਂ ਕਿਹਦੇ ਆ, ਤੇ ਧੋ ਕੇ ਜਾਣੇ ਪੈਣੇ ਆ ਇਹ।
ਮੇਰੇ ਪਏ ਤੋਂ ਗਏ ਠੀਕ ਹੈ ਮੈਂ
ਲਿਆ ਖੋਲਦਾ।
ਤੇ ਬੋਲ
ਖੁੱਲਣਾ ਖਲਣਾ ਹੈਗਾ ਨਹੀਂ ਆ, ਜ਼ੋਰ ਜ਼ਾਰ ਲਾ ਕੇ ਮੁੜ ਕੇ ਫੇਰ ਕਹਿ ਦੂਗਾ ਫੜ ਖੋਲ ਦੇ।
ਬਾਬਾ ਕੋਈ ਨਹੀਂ ਆਇਆ ਰੋਟੀ ਚਾਪ।
ਭਰਾ ਆ ਆਪਣਾ ਹਾਰ ਵੀ ਯਾਰ।
ਭਰਾ ਮੈਂ ਤੇਰਾ ਭਰਾ ਨਹੀਂ ਕਿ ਭਰਾ, ਸਿੱਧੀ ਗੱਲ ਹੈ ਤੇਰਾ ਭਰਾ ਮੈਂ ਮੈਂ ਨਹੀਂ ਗਾ ਮੈਂ ਮੈਂ ਪਰ ਮੈਂ ਨਾ ਬੋਲ, ਮੈਂ ਨਾ ਬੋਲ,
ਤੂੰ ਯਾਰ ਨਹੀਂ ਸਾਡਾ, ਤੂੰ ਯਾਰ ਨਹੀਂ ਸਾਡਾ ਯਾਰ। ਯਾਰ ਕਿਹਦਾ ਬਣਨਾ ਫਿਰ ਤੂੰ? ਆਦਾ ਯਾਰ ਆ ਯਾਰ। ਉਹ ਦੂਜੇ ਜਿਹੜਾ ਤੇ ਸੁੱਤਾ ਫਿਰ।
ਮੇਰੇ ਨਾਲ ਨਾ ਬੋਲ।
ਓਏ ਯਾਰ ਬਾਜਾ ਫਿਰ ਤੂੰ। ਦੋ ਦਿਨ ਹੀ ਮੁੜ ਕੇ ਇਹਨੇ ਫੇਰ ਆਪਣੇ ਨਾਲ ਹੀ ਆਉਣਾ, ਮੁੜ ਕੇ ਇਹਨੇ ਕਹਿਣਾ ਵੇਖੀ
ਦੇਖ ਲੱਗ ਤੈਨੂੰ ਇੱਥੇ ਮੈਂ ਵੀ ਠੀਕ ਹੈ, ਠੀਕ ਹੈ ਇਹਨਾਂ ਪਰੇ ਹੋ ਜਾ, ਦਿਮਾਗ ਨਾ ਖਾ ਮੇਰਾ, ਹਾਂ ਮੇਰੇ ਨਾਲ ਕਰ
ਇੱਥੇ ਤੂੰ ਤੇ ਇੱਥੇ ਮੈਂ ਫਿਰ, ਠੀਕ ਆ?
ਕੱਚੀ ਉਧਰੋਂ।
ਹਾਂ ਹਾਰ ਵੀ
ਪਰੇ ਹੋ ਜਾ ਓਏ।
ਕੀ ਪਰੇ ਹੋਇਆ? ਹੁਣ ਰੋਟੀਆਂ ਆਪੇ ਲਾਉਣ ਦਿਆਂ ਕਿ ਜਾਂ ਮੈਂ ਲਾ ਕੇ ਖਵਾਉਣੀਆਂ ਤੈਨੂੰ?
ਅਰੇ ਯਾਰ
ਲੈ ਕੱਡੇ ਵਧੀਆ ਫੋਟੋ ਆਉਂਦਾ ਹੀ ਗੁਰੂਆ। ਮਾਮਾ ਆ ਜੂਠੇ ਭਾਂਡੇ ਤੇ ਸੁੱਟਤਾ ਹੀ
ਬੇਦੀ ਪਿਆ ਬੇਦੀ ਪਿਆ ਮੈਂ
ਆ ਆ ਜੂਠੇ ਭਾਂਡੇ ਦੇ ਨਾਲ ਲੱਗਣ ਦਿਆ ਹੈ, ਤੇ ਆ ਜੂਠੇ ਹੀ ਆ, ਜੂਠੇ ਹੀ ਆ, ਇਹ ਕੀ ਆ?
ਜੁੱਠੀ ਹੈ, ਜੁੱਠੀ ਦੱਸ ਪਹਿਲਾਂ ਮੈਨੂੰ ਜੁੱਠੀ ਹੈ। ਮੈਂ ਵਰਤੇ ਹੈ ਮੈਂ ਮੈਂ ਜੁੱਠੀ ਹੈ ਨਹੀਂ ਸੜੀ ਕੋਈ ਗੱਲ ਨੀ, ਮੇਰੀ ਸੜੀ ਹੈ ਚੱਲ ਲੈ ਤੂੰ ਉਹ ਤੇਰੀ ਸੜੀ ਕਿ ਨਾ
ਉਹ ਸੜ ਗਿਆ ਹੀ ਉਧਰ, ਤੇਰੀ ਸੜੀ ਆ। ਉਹ ਜੱਜ ਕਿੰਨੂੰ ਕੀ ਹੋਇਆ ਓਏ? ਉਹ ਲੈ, ਉਹ ਇਹਨੇ ਵੇੜ ਵੀ ਲਈਆਂ ਆਪਣੀਆਂ ਓਏ।
ਹੋਰ।
ਆਹ ਪਤਾ ਨੀ ਕਿੰਨੇ ਭਰਿਆ ਈ ਇੱਕ ਟਰੈਸ਼ ਲਫਾਫਾ।
ਮੇਰਾ ਨਹੀਂ ਗਏ ਸਿੱਧੀ ਗੱਲ ਹੈ।
ਬਾਬਾ ਨਾਲ ਲੱਗਾ ਤੂੰ ਇਕੱਠੇ ਖਾਣੇ ਰੋਟੀ ਤੇ ਨਹੀਂ ਆਉਂਦਾ।
ਮੈਂ ਨਹੀਂ ਭਰਾ, ਮੈਂ ਨਹੀਂ ਮਨਾ ਸਿੱਧੀ ਗੱਲ।
ਕਿਉਂ ਐਦਾਂ ਕਹਿੰਦਾ ਗੁੱਸਾ ਯਾਰ? ਸਿਆਣਾ ਬਹਿਣਾ ਹੈਗਾ, ਨਿਆਣੇ ਦਾ ਗੁੱਸਾ ਕਰਨ ਡਿਆ ਤੂੰ।
ਇੱਕ ਕੰਮ ਮੈਂ ਕਰਨਾ, ਇੱਕ ਕੰਮ ਮੈਂ ਡਿਊਟੀ ਉਹਦੀ ਫਿਰ ਕਰੀ ਆ ਫਿਰ ਸਿੱਧੀ
ਅੱਠ ਸਾਲ ਵੱਡਾ ਆ ਤੂੰ ਮੇਰੇ ਤੋਂ, ਅੱਠ ਸਾਲ ਵੱਡਾ ਤੂੰ ਮੇਰੇ ਤੋਂ
ਤੂੰ ਗੁੱਸਾ ਕਾਹਨੂੰ ਕਰਨ ਡਿਆ ਵਾਂ? ਮੈਂ ਤੇਰੇ ਨਾਲ ਆ ਜੋ ਤੂੰ ਮੈਨੂੰ ਕਹਿ ਦੇ ਮੈਂ ਕਰ ਦਿੰਦਾ, ਕੀ ਕਰਨਾ।
ਯਾਰ ਗੁੱਸਾ ਦੀ ਗੱਲ ਹੈ ਯਾਰ। ਮੈਂ ਤੂੰ ਤੂੰ ਆਪਣੀ ਸੱਜੀ ਬਣਾਉਂਦਾ ਬਣਾਈ ਆਪਣੇ ਆਪ ਤੇਰੇ ਕੋਲ ਕਹਿੰਦੇ ਕਿ ਤੈਨੂੰ ਸੁਣਨਾ ਮੈਨੂੰ ਕੋਈ ਤੈਨੂੰ ਉਸੇ ਦਾ ਕੀ ਹੁੰਦਾ
ਯਾਰ। ਇਹ ਮੇਰੇ ਨਾਲ ਲੜਿਆ ਈ ਓਏ।
ਤੈਨੂੰ ਇੱਕ
ਕੱਡਾ ਭੈਣ ਚੋ ਰੀਸਾਂ ਲਾਉਂਦਾ ਵਾ। ਇਹ ਤੇ ਪੁੱਤ ਇਸ ਤਰ੍ਹਾਂ ਹੀ ਚੱਲੂ।
ਚੱਲ ਜਾਂਦੇ ਜਾ।
ਚੱਲੂ ਚੱਲੂਗਾ, ਵੇਖੀ ਤੈਨੂੰ ਮਸ਼ਹੂਰ ਕਰਨਾ, ਤੂੰ ਆਪਣਾ ਭਰਾ ਆ।
ਓਏ ਭਰਾ ਕਹਿ ਮੈਨੂੰ ਲੱਤਾ ਪਹਿਲਾਂ ਮੈਂ ਮੈਂ ਭਰਾ ਨਹੀਂ ਤੇਰਾ ਭਰਾ।
ਤੂੰ ਯਾਰ ਨਹੀਂ ਫਰਾਡਾ।
ਨਾ, ਮੈਂ ਨਹੀਂਗਾ। ਪਰ ਰਹਿ ਮੇਰੇ ਤੋਂ ਮੇਰਾ ਭਰਾ।
ਲੈ ਮਾਮਾ, ਇਹ ਕਰੰਟ ਆਉਂਦਾ ਹੱਥ 'ਚ, ਲੈ ਲੈ ਹੈ ਵੀ।
ਆ ਲੈ ਲੈ, ਮੈਂ ਕਮਾਨਾ ਨਾ ਮੂੰਹ ਦੇ, ਸਿੱਧੀ ਗੱਲ ਹੈ।
ਗੁੱਸਾ ਹੈਗਾ ਨਾ।
ਦਾ ਯਾਰ।
ਇੱਥੇ ਰੱਖੀਏ ਫੋਨ। ਹਾ ਹਾ ਹਾ, ਕੱਡਾ ਘੈਂਟ ਵਿਊ ਆਉਂਦਿਆ। ਹਾ ਹਾ ਹਾ, ਤਾੜੀਆਂ ਤਾੜੀਆਂ। ਹੁਣ ਵੇਖੀ ਮਿੱਤਰੋ, ਲੜਾਈ ਹੋ ਗਈ ਹੁਣੇ ਹੁਣੇ ਸਾਡੀ, ਮੇਰੇ ਤੇ ਹਾਰ ਵੀ ਭਰਾ ਦੀ ਲੜਾਈ ਹੋ ਗਈ।
ਬੜੇ ਰੋਟੀਆਂ ਚੁੱਕੀ ਮਾਮਾ।
ਸਾਡੇ ਆਪੇ ਤਾਂ ਨੰਬਰ ਵਾਲੇ ਮੇਰੇ ਤੋਂ ਆਪਣਾ ਭਰਾ
ਓਏ ਆ ਮੈਂ ਢੱਕਣ ਦੇਣਾ।
ਧੋ ਦੇਣੇ ਉਹਨੇ ਚੱਲ।
ਲੋੜਨੇ ਕਿਵੇਂ ਦੇ ਕਹਿ ਨਾ ਆਪੇ ਤਾਂ ਨੰਬਰ ਵਾਲੇ।
ਮੈਂ ਭਰਾ ਢੱਕਣ ਧੋਣ ਲੱਗਾ।
ਉਹ ਯਾਰ ਇਹ ਜਾਣ ਕੇ ਲੜਦਾ ਤੇ ਗੱਲ ਤਾਂ ਕੋਈ ਹੈਗੀ ਨਹੀਂ ਹੈਗੀ।
ਆ ਰੋਟੀਆਂ ਚੁੱਕ ਲਈ ਉੱਤੇ ਪੈ ਜਾਣੇ ਸਾਰਾ ਕੁਛ।
ਉਹ ਪਾਣੀ ਪੈਂਦਾ ਵਾ ਝੂਠਾ ਤੇ ਹੁਣ ਉਹ- ਉਹਨੇ ਕਹਿਣਾ ਨਹੀਂ ਪੈਂਦਾ। ਭਰਾਵਾ ਨਹੀਂ ਤੇ ਫਿਰ ਸਾਡੇ ਨਾਲ ਵੱਖਰਾ ਹੋ ਜਾ ਤੂੰ, ਤੇਰੇ ਨਹੀਂ ਨਿਭਦੀ ਸਾਡੇ ਨਾਲ ਤੇ ਹੈਂ।
ਮੈਂ ਕਰਨਾ ਰਹਿਣੇ ਆ, ਮੈਂ ਵੱਖਰਾ ਰਹਿਣਾ ਪਿਆ, ਮੈਂ ਤਾਂ ਆਪਣਾ
ਤਾਂ ਤੂੰ ਰਹਿ ਵੱਖਰਾ ਫਿਰ, ਆਪਣਾ ਰੋਟੀ ਪਾਣੀ ਵੱਖਰਾ ਕਰ ਤੂੰ।
ਕਰ ਲੈਣਾ, ਮੈਨੂੰ ਚੱਕਰ ਕੋਈ ਨਹੀਂ, ਕਰ ਲੈਣਾ, ਕਰ ਲੈਣਾ, ਕੋਈ ਚੱਕਰ ਨਹੀਂ।
ਕਰ ਲਾ, ਕਰ ਲਾ। ਜਾਸਾ ਸਬਜੀ ਪਰੇ ਕਰ ਆਪਣੀ ਬਣਾ ਕੇ, ਇਹਨੂੰ ਬਣਾਉਣ ਦੇ ਵੱਖਰੀ।
ਅੱਜ ਤਾਂ ਖਾਵਾਂ ਮੈਂ ਕਾਕਾ, ਅੱਜ ਕਿੰਨੇ ਘੱਟੇ ਹੋਏ ਤੇ ਕਿੰਨੇ ਘੱਟੇ ਅੱਜ?
ਕੀ ਗੱਡੇ ਕੱਟੇ ਆ? ਗੱਡੇ ਹੀ ਕੱਟੇ ਆ।
ਹਾਂ।
ਚੱਲ ਕਾਲਾ ਭਰਾ ਆ ਤੂੰ ਆਪਣਾ।
ਤੇ ਯਾਰ ਕਿਉਂ ਲੜਨ ਜੀ?
ਯਾਰ ਜਾਣ ਕੇ ਲੜਦਾ ਵਾ।
ਤੇਰੇ ਕੰਮ ਕਰਨ ਨੂੰ ਇੱਕ ਕੰਮ ਗਿਆ
ਓ ਯਾਰ ਤੁਸੀਂ ਤੇ
ਯਾਰ ਫੇਰ ਕੀ ਹੋ ਗਿਆ ਜੇ ਨਹੀਂ ਕੀਤਾ ਤੇ ਕੀ ਹੋ ਗਿਆ?
ਤੋਂ ਨਹੀਂ ਬਣਾਇਆ। ਮੈਂ ਡਿਊਟੀ ਉਹੀ ਤੇ ਕਰ ਫਿਰ, ਉਹ ਕਰੀ ਆ
ਤੇ ਮੈਂ ਤੇ ਕਰਨੀ ਆ।
ਮੇਰਾ ਵੀਰ ਹੈ, ਮੇਰਾ ਵੀਰ, ਚੁੱਪ ਕਰ, ਚੁੱਪ ਕਰ।
ਕਰੀ ਆ ਫਿਰ। ਅੱਜ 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 ਵੇਖ ਨਾ, ਅੱਜ ਕੱਲ ਨੂੰ ਵੱਡੇ ਮਿਲਣਾ ਪਰ ਕਹਤਾ ਪਹਿਲਾਂ ਮੈਂ ਕੱਲ ਤਾਂ ਗੁੰਨੂ ਘਟਾ ਮੈਂ ਨਹੀਂ ਗੁੰਨਣਾ, ਮੈਂ ਨਹੀਂ ਗੁੰਨਣਾ ਆਟਾ, ਸਿੱਧੀ ਗੱਲ ਹੈ।
ਓਏ ਉਹ ਵੀ ਯਾਰ ਇੱਕ ਕੰਮ ਇੱਕ ਕੰਮ ਕਰੀ ਜਾਂਦਾ ਵਾ। ਜੀ ਡਿਊਟੀ ਪਰ ਗੁੰਨੇ ਆਟਾ ਨਹੀਂ ਗੁੰਨਾ ਨਾ।
ਪਹਿਲਾਂ ਹੀ ਗੱਲ ਪਤਾ ਦੇਣਾ ਸਿੱਧੀ
ਗੱਲ ਕੀ ਏ?
ਗੱਲ ਕੋਈ ਨਾ ਕਰੀ ਆ।
ਉਹ ਕਰਨ ਦੇ ਉਹ ਮਾਮਾ ਸਗੋਂ ਵਧੀਆ ਵਾ, ਉਹ ਡਿਆ ਸਹੀ ਆ।
ਮੇਰਾ ਤਾਂ ਗੱਲ ਲੱਗੇ ਭਰਾ, ਮੈਂ ਹੱਥ ਪਹਿਲਾਂ ਹੀ ਪਏ ਵਿੱਚ ਮੇਰੇ ਆਲਰੇਡੀ।
ਤੇ ਫਿਰ ਕੀ ਤੇ ਫਿਰ ਕੀ ਦੱਸ ਯਾਰ, ਜੇ ਜੇ ਨਹੀਂ ਮੈਂ ਆਖਿਆ ਮੈਂ ਨਹੀਂ ਧੋਣਾ ਤੇ ਬੜਾ ਧੋ ਲੈਂਦਾ ਤੇ ਫਿਰ ਕੀ ਹੋ ਜਾਣਾ?
ਤੂੰ ਨਾ ਬੋਲ, ਤੂੰ ਨਾ ਬੋਲ, ਤੂੰ ਨਾ ਬੋਲ, ਤੂੰ ਨਾ ਬੋਲ।
ਕੋਈ ਗੱਲ ਹੈਗੀ?
ਬੜਾ ਬੜਾ ਭਰਾ, you know you know attitude ਇਹ ਥੋੜਾ ਬਹੁਤ ਹੈ, ਇਹ ਖਾਣਾ ਮੇਰੇ ਕੋਲੋਂ।
ਕੋਈ ਗੱਲ ਨਹੀਂ। ਜੇ ਗੱਲ ਕਿਸੇ ਨੇ ਵਧਾਉਣੀ ਹੋਵੇ ਨਾ ਤੇ ਵੱਧ ਜਾਂਦੀ ਹੈ, ਜੇ ਘਟਾਉਣੀ ਹੋਵੇ ਨਾ, ਚੱਲ ਕੋਈ ਨਹੀਂ ਭਰਾ, ਤੂੰ ਆ ਗਿਆ ਆਪਣੀ ਡਿਊਟੀ ਕਰ ਲੈ, ਮੈਂ ਧੋ ਲੈਣਾ। ਕਿੱਡੀ ਗੱਲ ਹੈ ਕਿਤੇ, ਹੁਣ ਵੀ ਧੋਤਾ ਹੀ ਆ।
ਹੱਥ ਮੇਰੇ ਆਲਰੇਡੀ ਵਿੱਚ ਪਏ ਆ ਅੱਡੇ ਦੇ ਹੱਥ ਮੇਰੇ।
ਤੇ ਫਿਰ ਕਿਹੜੀ ਗੱਲ ਸੀ, ਹੱਥ ਹੋ ਜਾਣੇ ਸੀ ਹੈ।
ਤੂੰ ਜਾ ਯਾਰ ਜਾ, ਦਿਮਾਗ ਨਾ ਖਾ ਮੇਰਾ ਦਿਮਾਗ ਤੇ ਆਪ ਮੈਂ ਕਿਆ ਕਰਨਾ, ਸੋਣਾ ਪਿਆ ਮੈਂ।
ਹਾਰ ਵੀ ਆਪਾਂ ਉਹ ਆਰਡਰ ਕਰਨਾ ਫਿਰ,
ਮੈਂ ਮੈਂ ਭਾਈ ਨੇ ਕਿਹਾ ਹੈਗਾ ਇਹਦਾ ਬਣਾ, ਸਿੱਧੀ ਗੱਲ ਹੈ, ਮੈਂ ਨਹੀਂ ਮੇਰੇ ਭਰਾ ਕੋਲ ਹੈਗਾ, ਮੈਂ ਨਹੀਂ ਕਰਨਾ ਆਰਡਰ ਕਰੀ ਜਾ।
ਆਪਾਂ ਆਰਡਰ ਕਰਨਾ ਫਿਰ। ਆ ਭੈ ਜਾ ਤਵੇ ਤੇ ਲਾ ਸੜੀ ਜਾਂਦੀਆਂ ਤੇਰੀਆਂ ਮਾਸੀਆਂ
ਮੈਂ ਖਾਣੀ ਨਾ ਆਪਣੇ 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 ਕਰ ਲੈਣਾ, ਠੀਕ ਹੈ ਨਾ, ਆਪਣਾ ਕਰ ਤੂੰ,
ਹੋਰ।
ਬੜੀਆਂ ਖਾਂਦੇ ਭਲਾ ਦੱਸ ਆ ਲਾ ਲੈ ਮਾੜੀਆਂ ਜਿਹੀਆਂ ਬੰਦ ਕਰਤਾ ਇਹਨੂੰ ਚਾਚਾ।
ਕੋਈ ਗੱਲ ਨਹੀਂ।
ਹੁਣ ਕੱਲਾ ਚੱਲਿਆ, ਉਹ ਲੱਗਾ ਹੋਇਆ ਖਾਣ। ਉਹ ਲਾਲਾ ਮੱਖਣ ਮਾਸਾ।
ਚੁੱਪ ਕਰ ਦੇ, ਮੈਨੂੰ ਨਾ ਬੁਲਾ। ਦਾਦਾ ਦਾਦਾ ਮੈਂ ਸੱਚੀ ਗੱਲ ਹੈ।
ਮੈਂ ਆਪਣੇ ਭਰਾ ਨੂੰ ਮੱਖਣ ਦੀ ਟਿੱਕੀ ਫੜਾ ਕੇ ਆਉਣਾ, ਖਲੋ ਜਾ।
ਮੈਂ ਖਾਣੀ ਨਹੀਂ ਭਰਾ।
ਏ ਗਾਇਸ, ਆਪਾਂ ਆਪਣੇ ਭਰਾ ਨੂੰ ਮੱਖਣ ਦੀ ਟਿੱਕੀ ਫੜਾਉਣ ਲੱਗੇ।
ਓਏ
ਆ ਆਪਣਾ ਹਾਰ ਵੀ ਭਰਾ, ਮੱਖਣ ਦੀ ਟਿੱਕੀ ਕੱਢ। ਭੈਣ ਚੋਦਾ
ਓ
ਆ ਪਈ ਆ ਵੇ।
ਕਿੱਥੇ ਪਈ? ਆ ਆਈ ਆਈ ਹਨਾ।
ਹੈਲੋ,
ਆ ਗਾਇਸ, ਮੱਖਣ ਦੀ ਟਿੱਕੀ ਆ ਤੇ ਇਹ ਆਪਾਂ ਆਪਣੇ ਹਾਰ ਵੀ ਭਰਾ ਨੂੰ ਦੇ ਦੇ।
ਗੱਲ ਵਿੱਚ ਗੱਲ ਮੁੜ ਕੇ ਖੁਦ ਦੀ ਜਾਂਦਾ ਮੇਰੇ ਪਰੇ ਹੋ ਜਾ।
ਉਹ ਬਾਲਾ ਸਾਲਿਆ ਆ ਰੋਟੀਆਂ ਚੋਪੜ ਲਾ। ਇਧਰ ਦੇਖੋ ਗਾਇਸ, ਸੁੱਕੀਆਂ ਖਾਣ ਲੱਗਾ ਭੈਣ ਚੋ। ਆ ਮੱਖਣ ਦੀ ਟਿੱਕੀ ਰਾਤੀ ਲਾਗੇ। ਕੌਲੀ ਵੀ ਚਾਹੀਦੀ ਆ? ਕੌਲੀ ਲੱਭਦੀ ਏ?
ਲੱਭ ਗਈ ਹੈ, ਅੰਨਾ ਨੇ ਮੈਂ।
ਉਹ ਮਾਮਾ, ਦੂਜੀ ਕੌਲੀ ਫੜ। ਨਹੀਂ ਹੈਗੀ ਧੋਤੀ। ਚੱਲ ਕੋਈ ਨਹੀਂ।
ਗਰਮ ਗਰਮ ਕਰ ਲਾ।
ਓਏ, ਗੁੱਸਾ ਕਾਹਤੋਂ ਕਰ ਗਿਆ ਏ?
ਮੈਨੂੰ ਕੀ ਪਤਾ।
ਉਹ ਦਾਲ ਖਾ ਦਾ, ਚਾਂਪਾਂ ਨਹੀਂ ਖਵਾਈਆਂ ਉਹਨੂੰ।
ਕੀ
ਅਰੇ ਬਣੇ ਨਹੀਂ ਗਿਆ ਮੈਂ, ਅੰਨਾ ਨਹੀਂ ਗਿਆ ਮੈਂ, ਠੀਕ ਹੈ ਨਾ, ਦੇਖ।
ਲੈ
ਅਜੇ ਤੜਕਾ ਹੋਊਗਾ ਤੇ ਫੇਰ ਬਣੂਗੀ।
ਕੋਈ ਨਹੀਂ ਯਾਰ,
ਤੇ ਵਿਹਲੇ ਆ ਗਏ ਮੈਂ ਵੀ।
ਤੂੰ ਵਿਹਲਾ ਨਹੀਂ ਨਾ। ਉਹ ਮੇਰਾ ਭਰਾ ਰੋਟੀ ਲੱਗਾ ਖਾਣ ਹੁਣ ਗਾਇਸ।
ਓਏ, ਦਿਮਾਗ ਨਾ ਖਾ ਮੇਰਾ ਤੇ ਬੰਦ ਕਰ ਬਲੌਗ ਬਣਾਈ ਆ ਬਲੌਗ।
ਤੇ ਮੈਂ ਤੇ ਯਾਰ ਵਲੌਗ ਬਣਾਉਣਾ ਆਪਣਾ। ਆਹੋ, ਹੈਂ, ਜਿੰਨੀਆਂ ਗਾਲਾਂ ਕੱਢੀਆਂ ਮੈਨੂੰ ਪਤਾ ਨਹੀਂ ਕਿੰਨਾ ਕੁ ਟੂੰ ਟੂੰ ਲਾਉਣਾ ਪੈਣਾ ਵਿੱਚ ਇਹਦੇ ਭੈਣ ਚੋਦ ਸਾਰੇ ਵਲੌਗ ਦੀ ਭੈਣ। ਮੈਂ ਹਾਰ ਵੀ ਤੇਰੀਆਂ ਇੰਨੀਆਂ ਗਾਲਾਂ ਮੈਂ ਰਿਕਾਰਡ ਕਰਕੇ ਜੀ ਤੇ ਮੈਂ YouTube ਤੇ ਪਤਾ ਤੇ ਕਿੰਨਾ ਵਾਇਰਲ ਹੋਵੇਂ ਤੂੰ। ਆਹਾ ਹਾ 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 ਕਰ ਦਈਏ ਤੈਨੂੰ ਵਾਇਰਲ। ਓਏ ਆ ਰੋਟੀ, ਰੋਟੀ ਆ ਗਈ ਰੋਟੀ। ਉਹ ਲਵਾ ਦੇ ਮਾਮਾ ਚਾਰ ਨਾਲ। ਕੱਲ ਨੂੰ ਸਾਨੂੰ ਨਾ ਆਖੀ ਮੁੜ ਕੇ ਲਾਉਣ ਨੂੰ। ਗੱਲਾਂ ਕਰਦਾ ਬਹੁਤੀਆਂ, ਬਹਿ ਗਿਆ ਉੱਥੇ ਜਾ ਕੇ ਕੁਰਸਾ ਢਾਹ ਕੇ। ਗੱਲ ਕੋਈ ਵੀ ਨਹੀਂ। ਅਸਲ ਤੇ ਨਾ ਗੱਲ ਇਹ ਵੀ ਅੱਕਿਆ ਪਿਆ ਏ। ਪਤਾ ਟਾਈਮ ਕੀ ਹੋ ਗਿਆ?
ਕਹਿ ਨਹੀਂ ਰਿਹਾ ਮੈਂ ਮੈਂ ਤੇ ਕੰਮ ਕਿਹਾ ਕਿ ਧੋ ਦੇ ਮਾੜੇ ਆ।
ਤੂੰ ਕੰਮ ਕੀ ਕੀਤਾ ਪਹਿਲਾਂ ਮੈਨੂੰ ਤੂੰ ਦੱਸ, ਤੂੰ ਕੀ ਕੀਤਾ?
ਹੈ ਪਹਿਲਾਂ ਮੈਂ ਗੰਢੇ ਕੱਟੇ, ਦੁੱਧ ਆਪਣਾ ਲੈ ਕੇ ਆਇਆ ਉਥੋਂ, ਠੀਕ ਹੈ ਨਾ, ਆਟਾ ਗੁੰਨਿਆ, ਪੇੜੇ ਕਰ ਰਹੀ ਮੈਂ ਤਾਂ, ਠੀਕ ਹੈ ਨਾ?
ਹਾਂ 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 ਹਾਂ। ਅੱਛਾ, ਬਸ ਇੰਨੇ ਕੰਮ?
ਹਾਂ, ਤੂੰ ਕੀ ਕੀਤਾ
ਬਸ ਇੰਨੇ? ਮੈਂ ਕੌਣ ਕੀਤਾ?
ਫੇਰ?
ਮੈਂ ਰੋਟੀਆਂ ਲਾਉਣੀਆਂ ਤੇ ਰੋਟੀਆਂ ਲਾਉਣੀਆਂ ਸੀ ਯਾਰ।
ਤੇ ਕੰਮ ਕਿਹੜਾ ਕਰਦੇ ਮਾੜੇ ਆ?
ਇਹ ਮੰਨਦਾ ਕਿਉਂ ਨੀ ਗਾ?
ਤੂੰ ਬਸ ਆਹੀ ਤੂੰ ਤੂੰ ਆਹੀ ਕਰਦਾ ਤੂੰ ਬਸ, ਠੀਕ ਹੈ ਨਾ? ਆਹੀ ਕਰਦਾ ਤੂੰ ਬਸ, ਠੀਕ ਹੈ।
ਤੂੰ ਤੂੰ ਕੀ ਕਰਦਾ?
ਤੂੰ ਤੋਤਾ ਹੀ ਹੈ।
ਤੂੰ ਕੀ ਕਰਦਾ? ਦਸੀ ਦਸੀ।
ਮੈਂ ਤਾਂ ਮੈਨੂੰ ਪਤਾ ਨਹੀਂ ਉਹ ਕਰਦਾ, ਮੈਂ ਬਸ ਬਸ
ਯਾਰ ਭੈਣ ਦੀ ਉੱਥੇ ਤੇ ਅੱਗੇ ਬਾਰਾਂ ਘੰਟੇ ਬੁੰਡ ਬਣਾ ਕੇ ਆਈ ਦੀ, ਫੇਰ ਲੜੀ ਜਾਂਦੇ।
ਓਏ ਲੜਨ ਦਿਆ ਜਾਣ ਕੇ ਗੁਰੂਆ, ਤੂੰ ਲੜਨ ਦਿਆ ਵਾ, ਕੌਣ ਲੜਨ ਦਿਆ ਵਾ?
ਮੈਂ ਉਹ ਯਾਰ ਖੁਦ ਵਾਲੀ ਗੱਲ ਹੈ ਭੈਣ ਰੋਜ਼ ਤੂੰ।
ਦਾਦਾ ਨਹੀਂ ਇਹਨੂੰ।
ਚੱਲ ਪੀ ਯਾਰ।
ਓਏ ਮੇਰਾ ਖੂਨ ਸਾੜਨ ਦਿਆ ਵਾ।
ਮੈਂ ਚੁੱਪ ਕਰ ਪੀਤੀ ਨਹੀਂ ਆ।
ਪੀਤੀ ਨੇ ਹੁਣ ਇਹਨੂੰ ਗਾਲਾਂ ਕੱਢ ਦੇਣੀਆਂ ਤੈਨੂੰ।
ਮੈਂ ਨਹੀਂ ਤੇ ਮੈਂ ਚੁੱਪ ਕਰਕੇ ਸੋ ਜਾਣਾ ਈ।
ਜੇ ਤੂੰ ਉਰੀ ਬਰੀ ਮੇਰੇ ਨਾਲ ਕੀਤੀ ਤੇ ਰਾਤ ਸੌਂ ਕੇ ਵਿਖਾਈ ਆ ਕਿਤਨਾ ਸੌਣਾ ਤੂੰ। ਮੈਂ ਸੌਣਾ ਸੌਣਾ ਨੀ, ਤੈਨੂੰ ਨੀ ਸੌਣ ਦਿੰਦਾ।
ਉਹ ਮੈਨੂੰ ਪਤਾ। ਮੈਨੂੰ
ਓਏ ਹਰਵੀ, ਰਾਤ ਦੀ ਹਾਸੇ ਵਾਲੀ ਗੱਲ ਦੱਸਾਂ। ਉਹ ਹਰਵੀ ਰਾਤੀ ਭਰਾਵਾ ਇੱਧਰ ਹੋਏ ਹਰਵੀ, ਰਾਤੀ ਮੈਂ ਸਾਲਾ ਤੰਗ ਕੀਤਾ ਇਹਨੂੰ। ਗੱਲ ਸੁਣ, ਉਹ ਭੈਣ ਦਾ ਗੱਲ ਸੁਣ ਲਾ।
ਕੀ ਹੈ?
ਰਾਤੀ ਬੜਾ ਤੰਗ ਕੀਤਾ ਇਹਨੂੰ ਮੈਂ।
ਕਰੀਆ ਮੈਨੂੰ ਤੈਨੂੰ
ਮੁੜ ਕੇ ਉੱਠ ਕੇ ਚਲ ਗਿਆ ਅੰਦਰੋਂ, ਬੂਹਾ ਖੋਲ ਕੇ ਨਾ ਫਿਰ ਵਾਪਸ ਆ ਗਿਆ। ਮੈਂ ਆ ਗਿਆ, ਆਂਦਾ ਉਹਨਾਂ ਨੇ ਸੌਣਾ ਗਿਆ। ਭੈਣ ਦਾ ਮੱਖਣ ਵਾਲਾ ਤੇ ਲਾਗੇ ਟਿੱਕੀ ਰੱਖੀ ਲਿਆ ਕੇ। ਉਹਨੂੰ ਸਮਝਾ ਓਏ, ਚੁੱਕੀਆਂ ਲਾਉਣ ਦਿਆ ਈ।
ਵੰਡ ਮੜਾਈ ਭੈਣ ਦੇ ਯਾਰ, ਦੋਵੇਂ ਫੁੱਦੂ ਤੁਸੀਂ ਤੇ ਸਾਲੇ ਮੇਰੇ।
ਬੰਦਾ ਬਦੂ ਬੰਦਾ ਬਦੂ।
ਤੂੰ ਮੇਰਾ ਉਸਤਾਦ ਆ।
ਇਹ ਕੀ ਪੀ ਜਾਂਦਾ ਕੱਲਾ ਕੱਲਾ?
ਪਾਣੀ ਆ ਭਰਾਵਾ।
ਦੁੱਧ ਪੀ ਗਿਆ ਵਾ ਹੈ।
ਦੁੱਧ ਪੀ ਹੈ। ਅੱਧੀ ਗੱਲ ਹੈ।
ਹੁਣ ਇੱਧਰ ਆਏ, ਇਹਨੇ ਮੇਰੇ ਜੋਗਾ ਨਹੀਂ ਛੱਡਿਆ ਹੋਣਾ ਭੋਰਾ ਵੀ ਦੁੱਧ।
ਹਾਂ, ਕੀ ਉਹ ਪਿਆ ਵੇ ਬੰਦਾ ਦੱਬ ਲੈ ਇਹਨੂੰ। ਭੈਣ ਦਾ ਹੀ ਆ ਨਾ, ਦੱਬ ਲਾ ਇਹਨੂੰ ਪਿਆ ਵਿੱਚ।
ਉਹਦਾ ਲੰਡਾ ਏ ਕੁੱਕੜ ਵਾਂਗੂ।
ਇਹ ਜਾਣ ਕੇ ਲੜਦਾ ਵਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਹ ਲੜੀ ਜਾਂਦਾ ਈ, ਕਿੱਲੀ ਜਾਂਦਾ ਈ। ਅੱਗੇ ਉਹਨਾਂ ਦਾ ਹੈਗਾ, ਕਿੱਲ ਕਿੱਲ ਕੇ ਹੋਰ ਰੌਲਾ ਆਪਣਾ ਵਾਧਾ ਕਰੀ ਜਾਂਦਾ ਈ। ਉਹ ਇਹਨੂੰ ਰਾੜ ਲਾ ਮਾਸਾ ਲੈ ਪਾਤੀਆਂ ਹੀ ਵਿੱਚ ਉਹਨੇ।
ਬਸ ਆ ਤੂੰ ਕਰ ਉਹਨੂੰ ਲਾ ਭੈਣ ਚੋਦ।
ਓਏ ਆ ਵੇ ਉਹ ਭੈਣ ਦਾ ਚੋਦਾ, ਫੜ ਤੋਂ ਰੋਟੀਆਂ ਨਹੀਂ ਲੈਣ ਦੀਆਂ। ਕਰਨਾ ਕਰਾਉਣਾ ਕੀ, ਬਾਰਾਂ ਵੱਜ ਗਏ, ਇੱਕ ਵੱਜ ਗਿਆ ਸੱਚ। ਹਰਵੀ ਓਏ, ਆਪਣਾ ਸਟੋਰ ਤੇ ਨਾ ਕੀ ਭੈਣ ਚੋ ਕੋਈ ਚੀਜ਼ ਲਿਆਉਣ ਵਾਲੀ ਸੀ।
ਉਹ ਡੱਬੀ ਕਿੱਥੇ?
ਗਾਇਸ, ਰੋਟੀ ਲਾਉਣ ਪਿੱਛੇ ਹੋ ਗਈ ਮੇਰੇ ਤੇ ਹਾਰਵੀ ਦੇ ਵਿੱਚ ਲੜਾਈ, ਠੀਕ ਹੈ ਜੀ। ਤੇ ਹਾਰਵੀ ਕਹਿੰਦਾ ਮੈਂ ਨੀ ਰੋਟੀਆਂ ਲਾਉਣੀਆਂ, ਤੇ ਉਹ ਆਪਣੀਆਂ ਲਾ ਕੇ ਉਹ ਖਾਣ ਦਿਆ ਏ, ਤੇ ਸਾਨੂੰ ਆਹ ਵੇਲਾ ਆਪੇ ਲਾਉਣੀਆਂ ਪੈਂਦੀਆਂ ਰੋਟੀਆਂ। ਆ ਭਰਾ ਇਹੋ ਜਿਹੇ ਹੁੰਦੇ ਆ, ਬਾਹਰਲੇ ਮੁਲਕਾਂ 'ਚ ਆ ਗਿਆ ਆਹ ਕੋ ਬੰਦਾ ਏ। ਕੋਈ ਨਾ ਬਾਹਰ ਆਇਓ ਭਰਾਵਾ, ਕੋਈ ਨਹੀਂ ਕਿਸੇ ਦਾ ਬੰਦਾ ਇੱਥੇ, ਠੀਕ ਹੈ।
ਆਹੋ, ਕੀ ਕਰ ਸਕਦੇ ਜੀ?
ਕੀ ਕਰ ਛੱਡਿਆ ਏ? ਜਦੋਂ ਕਿਸੇ ਨੇ ਹੱਥ ਨਹੀਂ ਲਾਉਣਾ, ਆਪ ਜਾ ਕੇ ਖਾਣ ਬਹਿਣਾ ਪਹਿਲੀਆਂ 'ਚ, ਤੇ ਦੂਜਿਆਂ ਨੂੰ ਆਖਣਾ ਲਾਓ ਡੱਫੋ। ਆਹੋ
ਮੈਂ ਬੰਦਾ ਆਰਾਮ ਨਾਲ ਖਾਂਦਾ ਨਾ ਤਿੰਨੇ ਜਣੇ ਬਹਿ ਕੇ।
ਰੋ ਇਕੱਠੇ ਰੋਟੀ ਖਾਂਦੇ ਆ ਭਰਾ ਭਰਾ, ਭੈਣ ਚੋ ਸਾਡੂ।
ਨਹੀਂ ਵੀ ਭੈਣ ਚੋ ਘੰਟਾ ਦੇ ਤੂੰ ਸੋਇਆ, ਕੋਈ ਗੱਲ ਨੀ, ਭਰਾ ਨਾਲ ਬਹਿ ਖਾ।
ਵਾਹ, ਇਹ ਕੱਲਿਆ ਖਾਇਆ ਚੋਪੇ
ਮੈਂ ਕੱਲਾ ਖਾਣਾ ਜੀ। ਪਰ ਇਹ ਸਾਲਿਆ ਉਹ ਸੜਿਆ ਬੜਾ ਰੋਟੀ ਸੁੱਟਦੇ ਪਏ।
ਆ। ਭੈਣ ਚੋਦਾ ਤੇਰੀ ਰੋਟੀ ਸੜ ਗਈ ਆ।
ਕੀ ਹੈ?
ਆ ਪੰਜਾਹ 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 ਮੇਰੇ ਭਰਾ। ਮੈਂ ਫਿਰ ਆਖਿਆ ਮੇਰਾ ਪਾਰਾ ਹੋ ਗਿਆ, ਮੇਰਾ ਪਾਰਾ ਹੋ ਗਿਆ ਤੇ।
ਮੈਂ ਵੀ ਆਵਾਂ,
ਉਹ ਪਾੜੇ ਦੀ ਨੀ ਗੱਲ।
ਮੈਂ ਵੀ ਆਵਾਂ।
ਮੈਂ ਫਿਰ ਤੋਂ
ਓਏ ਹਰਵੀ,
ਬਾਬਾ ਵੇਖੀ, ਤੈਨੂੰ ਮੈਂ ਬਣਾ ਕੇ ਦੂੰ ਚਾਪਾਂ।
ਟਰੈਸ਼ ਪਤਾ ਨਹੀਂ ਕਿੰਨੇ ਸੁੱਟ ਕੇ ਆਉਣਾ ਹੁਣ, ਤੇ ਭਾਂਡੇ ਪਤਾ ਨਹੀਂ ਕਿੰਨੇ ਰਸਤੇ ਹੀ ਇੰਨੇ।
ਪਰ ਹਾਂਜੀ ਨਾ ਆਹ ਰੋਟੀ ਵੇਖੀ ਯਾਰ। ਹਾਏ ਹਰਬੀ ਯਾਰ, ਤੁਹਾਡੇ ਨਾਲ ਰੋਟੀ ਨਹੀਂ ਖਾਂਦਾ।
ਨਾ ਖਾਵੇ, ਗੱਲਾਂ ਕਰਦਾ ਬਹੁਤੀਆਂ ਐਵੇਂ ਹੀ ਵਾਧੂ ਦੀਆਂ, ਚਾਦਰ ਜਿਹਾ ਬੰਦਾ। ਹਲੇ ਮੈਂ ਆਪਣਾ ਭਰਾ ਦਾ ਆਰਡਰ ਕਰਾਉਣੇ ਦੋ ਮਾਮਾ।
ਰੋਣ ਡਿਆ ਈ ਉਹ।
ਉਹ ਰੋਣ ਲੱਗ ਪਿਆ ਓਏ ਹਰਵੀ, ਰੋਣ ਲੱਗ ਪਿਆ। ਉਹ ਭੈ ਜਾਂਦਾ ਇਹਨੇ ਗਿਆ ਕਦੋਂ ਰੋਣ ਡਿਆ ਈ, ਰੋਟੀ ਸੁੱਟੀ ਜਾਂਦਾ ਈ ਬਾਹਰ। ਓਏ ਧਾਰਵੀ ਓਏ, ਦੁੱਧ ਲੈਣਾ ਹੀ ਹੋਰ? ਉਹ ਬੀਅਰ ਲੈਣੀ ਓ?
ਬੋਤਲ ਲੈਣੀ ਇਹਨੇ।
ਬੋਤਲ ਲੈਣੀ ਓ?
ਅਸੀਂ ਕਿਹੜੇ ਦੇਣ ਲੱਗੇ ਹੈ ਹੀ ਨਹੀਂ।
ਖਾਲੀ ਤੇ ਬਈ ਦੇਣ ਨੂੰ ਤਾਂ ਦੇ ਹੀ ਦੇਣੀ ਆ, ਪੀਣ ਜੋਗੀ ਨਹੀਂ ਹੈਗੀ।
You got it?
I got you, I got you.
ਮੇਰਾ ਭਰਾ ਦੇ ਦੋ ਹੁੰਦੀਆਂ ਹੈਗੀਆਂ ਬਸ ਬਾਹਰ ਇੱਕ ਤੇ ਪਤਾ ਕੀ ਹੈ ਤੇਰੇ ਦਾਲ ਹੀ ਮੈਂ ਤੇ ਚਾਪ ਖਾਵਾਂਗੇ ਫਿਰ ਦਿਨ
ਨਾ ਭਾਜੀ ਨੂੰ ਵੀ ਗਾਲ ਆਉਂਦੀ ਓ ਭਰਾਵਾ, ਭਾਜੀ ਨੂੰ ਵੀ ਗਾਲ ਆਉਂਦੀ ਓ।
ਹੈ। ਅੱਛਾ, ਇਹ ਅੰਦਰ ਦਾ ਖੁਦ ਹੀ ਹੁੰਦਾ।
ਉਹ ਨਹੀਂ ਮਾਮਾ, ਇੱਕ ਦਿਨ ਤੇਲ ਤੇਲ ਦਾ ਮੈਂ ਦੱਸਿਆ ਭਾਜੀ ਨੂੰ, ਮੈਂ ਕਿਹਾ ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਹੀ, ਤੇ ਭੱਜ ਗਿਆ।
ਹਾਂ ਹਾਂ।
ਉਹ ਕਹਿੰਦਾ ਮੈਂ ਨਹੀਂ ਘਾਟ ਦੁਬਾਰਾ ਮਾਰਨਾ, ਤੇ ਭਾਈ ਕਹਿੰਦਾ ਉਹਨੂੰ ਕਹਿਣਾ ਵੀ ਛੋਲੇ ਖਾ ਤੇ ਮੁੰਡ ਮਰਾ। ਆਏ ਹਾਏ, ਸੁਣਾਈ ਹਰ ਵੀ, ਸੁਣਾਈ ਹਰ ਵੀ ਬਾਤ ਪੱਦੀ ਭੈਣ ਚੋਦੀ।
ਤਾੜੀ।
ਹੱਸਦਾ ਹੀ ਹੱਸਦਾ ਹੀ ਹਰ ਵੀ, ਹਰ ਵੀ ਹੱਸਿਆ ਹੀ ਓਏ, ਹੱਸਿਆ ਹੀ ਹੱਸਿਆ ਹੀ ਉਹ ਹਰ ਵੀ, ਹਰ ਵੀ ਹੱਸਿਆ ਹੀ। ਅਣਮੋ ਕਰੀ, ਅਣਮੋ ਕਰੀ, ਅਣਮੋ ਕਰੀ, ਉਧਰ ਉਧਰ ਹੱਸਿਆ ਹੀ।
ਉਹਦਾ ਕਿੱਦਾਂ ਫੁੱਦੀ ਮਾਰਦੇ ਸਾਲੇ।
ਤੇ ਭੈਣ ਚੋ ਸਾਰੀ
ਮੈਂ ਕਿਉਂ ਲੈ।
ਆ ਉਹ ਹੱਸਿਆ ਹੀ ਵੇ ਇਧਰ ਆ, ਵੇਖੀ ਵੇਖੀ ਵੇਖੀ, ਲੈ ਉਹ ਬੁਰਕੀ ਉੱਥੇ ਰਹਿ ਗਈ, ਉੱਥੇ ਰਹਿ ਗਈ, ਉੱਥੇ ਰਹਿ ਗਈ।
ਓਏ ਹੋ ਲਿਆ।
ਇੱਕ ਹੋਰ ਭੈ ਜੋਦਾ ਤੂੰ ਨਾ ਟਲੀ ਸਾਲਿਆ। ਹਾਰ ਵੀ ਬ్రో, ਹਾਰ ਵੀ ਬ్రో। ਓਏ ਆ ਵੇਖੀ ਮੇਰੀ, ਓਏ ਮੇਰੀ ਫੋਟੋ ਵਾਲੀ ਪੂਰੀ ਵੇਖੀ।
ਆਂਦੀ ਹੈ।
ਪੱਦ ਬੜੇ ਮਾਰਨ ਦੇ ਈ ਉਹ।
ਆ ਕੇ ਪੁੱਤਰ।
ਆ ਲੈ ਕਾਚੂ ਫੜ ਲਿਆ ਵੇ, ਅੱਲਾ ਦੱਸ ਪਾਤੀ ਮਾਰਾਂ ਉਹਨਾਂ ਤੇ। ਫੋਨ ਆ ਗਿਆ ਈ ਉਹਨੂੰ ਓਏ,
ਚਲੋ ਆ ਲਿਆ ਵਾ।
ਚੁੱਕ ਲਾ। ਗਾਇਸ ਗਾਇਸ ਇਹਨਾਂ ਦਾ ਕੁਝ ਨਹੀਂ ਹਾਲ ਗਾਇਸ। ਚਲੋ ਜੀ, ਸਤਿ ਸ੍ਰੀ ਅਕਾਲ ਮਿੱਤਰੋ ਸਾਰਿਆਂ ਨੂੰ। ਆਪਾਂ ਮਿਲਦੇ ਆਂ ਤੁਹਾਨੂੰ ਸਾਰਿਆਂ ਨੂੰ ਨਵੇਂ ਵਲੌਗ ਦੇ ਵਿੱਚ। ਤੇ ਹੁਣ ਆਪਣੀ ਹੋ ਗਈ ਜੀ ਸਮਾਪਤੀ, ਰੋਟੀਆਂ ਰਾਟੀਆਂ ਲੈ ਗਈਆਂ ਵਾ। ਤੇ ਆਪਾਂ ਤੁਹਾਨੂੰ ਵਲੌਗ 'ਚ ਦਿਖਾ ਦਈਏ ਕਿ ਆਹ ਆਪਾਂ ਸਫਾਈ ਕਰਤੀ, ਰੋਟੀਆਂ ਰਾਟੀਆਂ ਲਾ ਕੇ। ਤੇ ਇਧਰ ਆਪਾਂ ਸਬਜ਼ੀ ਸੁਬਜ਼ੀ ਬਣਾ ਲਈ ਆ ਜੀ। ਤੇ ਇਹ ਆਪਣੇ ਚੁੱਲ੍ਹੇ ਸਾਰੇ ਸਾਫ਼ ਸੂਫ ਕਰਤੇ ਤੇ ਰੋਟੀਆਂ ਨੂੰ ਮੱਖਣ ਲੱਗ ਰਿਹਾ। ਜੱਸ ਹੋਣੀ, ਜੱਸ ਐਨ ਮੂੰਹ ਕਰ ਓਏ, ਮੱਖਣ ਲਾ ਲਿਆ। ਤੇ ਇਧਰ ਨਾਲ ਆਪਣਾ ਹਾਰ ਵੀ ਭਰਾ ਨੇ ਸਾਰੇ ਭਾਂਡੇ ਭੁੰਡੇ ਧੋਤੇ ਆ ਜੀ। ਤੇ ਹਾਰ ਵੀ ਭਰਾ ਨੇ ਸਾਰੀ ਐ ਸਫਾਈ ਕਰਤੀ, ਵੱਟ ਕੱਟ ਤੇ ਫੜ ਗਈ ਵੱਟ। ਬਸ ਆਹ ਰਹਿ ਗਿਆ ਇੱਕ, ਹਾਰ ਵੀ ਮਾੜਾ ਜਿਹਾ ਕਰਦੀ ਮੇਰਾ ਭਰਾ, ਠੀਕ ਹੈ?
ਕਰੋ ਆਪੇ ਪੁੱਤ, ਆਪੇ ਕਰੋ।
ਠੀਕ ਹੈ। ਤੇ ਬਾਕੀ ਚਲੋ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।
ਨਾ ਮੇਰਾ ਹੈਗਾ ਨਾ ਮੈਂ ਕਰਨਾ ਹੀ ਹੈ।
ਇਹ ਆਪਣਾ ਹਾਰ ਵੀ ਭਰਾ, ਉਹ ਪਿੱਛੇ ਆਪਣਾ ਜੱਸ ਭਰਾ। ਤੇ ਹੁਣ ਚੱਲਿਆ ਜੀ ਭਰਾ ਆਪਣਾ ਉੱਤੇ। ਹਾਰ ਵੀ ਚੇਤੇ ਨਾਲ ਆਪਾਂ ਆਰਡਰ ਕਰਨਾ, ਠੀਕ ਹੈ? ਤੇ ਚਲੋ ਵੀ ਮਿੱਤਰੋ, ਤੁਹਾਨੂੰ ਆਪਾਂ ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ।
ਮੇਰੇ ਕੋਲ ਆਈ ਕਰਦਾ ਸਾਰਾ। ਗੱਲ ਹੈ। ਉਹ ਹਰ ਵੀ, ਉਹ ਹਰ ਵੀ, ਉਹ ਗੱਲ ਤੇ ਸੁਣ ਓਏ।
ਐਤਕੀ ਆਪਾਂ ਪਰਨਾ ਨਹੀਂ ਬੰਨਿਆ, ਅਗਲੇ ਵਾਰੀ ਪਰਨਾ ਬੰਨ ਕੇ ਵਲੌਗ ਬਣਾਵਾਂਗੇ।
ਇਹਨੂੰ ਕਰਕੇ ਨਾ ਤੇ ਕਰ ਦੇ।
ਚਲੋ ਆਪਾਂ ਆਪਾਂ ਅਗਲੇ ਵਲੌਗ ਦੇ ਵਿੱਚ ਮਿਲਾਂਗੇ।
ਉਹ ਮੇਰੀ ਗੱਲ ਤੇ ਸੁਣ।
ਸਵੇਰੇ ਕਰਨਾ ਭਰਾ, ਸਵੇਰੇ ਕਰਨਾ,
ਤਾਂ ਵੱਧ ਤੋਂ ਵੱਧ ਕਰ ਦਿਓ ਸ਼ੇਅਰ।
ਓਏ ਮੇਰੀ ਗੱਲ ਤੇ ਸੁਣ।
ਅਮਰੀਕਾ ਵਾਲਿਆਂ ਦਾ ਵਲੌਗ ਕਿਤਨਾ ਕਲੇ ਵਜਦੇ, ਕੁੱਤਿਆਂ ਕੋ ਲੜਦੇ ਭੈਣ ਚੋਦ ਉੱਤੇ
ਸਵੇਰੇ ਕਰਨਾ ਹੈਗਾ ਭਰਾ।
ਉਹ ਥੱਲੇ ਘੁਮਾ ਦੇ।
ਸਾਰੇ, ਠੀਕ ਹੈ ਜੀ?
ਉਹਨੇ ਏਦਾਂ ਘੁਮਾਇਆ ਬਸ।
ਮੈਨੂੰ ਨਹੀਂ ਪਤਾ।
ਬਾਬਾ ਤੂੰ।
ਚਲੋ ਠੀਕ ਹੈ ਵੀ ਮਿੱਤਰੋ, ਇਸ ਤਰ੍ਹਾਂ ਚੱਲਦੀ ਰਹਿਣਾ ਚੀਕ ਝਾੜਾ ਇਹਨਾਂ ਦਾ। ਬਾਕੀ ਅਗਲੇ ਚੀਕ ਝਾੜਾ ਫੇਰ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ। ਓਕੇ।